ਨਾਨਕਸਰ ਦੀ ਧਰਤੀ ਜਿੱਥੇ ਬਾਬਾ ਨੰਦ ਸਿੰਘ ਜੀ ਮਹਾਰਾਜ ਜਦੋਂ ਜੰਗਲਾਂ ਵਿੱਚ ਆ ਕੇ ਬੈਠੇ ਨਾ, ਆ ਜਿਹੜੇ ਸ਼ੇਰ ਬੈਠੇ ਆ ਨਾ ਦੋ, ਆ ਸ਼ੇਰ ਜਿਹੜੇ ਬੈਠੇ, ਇਹਨਾਂ ਦਾ ਅੱਜ ਵੀ ਪਹਿਰਾ ਹੈ। ਜਿੱਥੇ ਬਾਬਾ ਜੀ ਦੇ ਪਿਆਰੇ ਆ ਨਾ, ਉੱਥੇ ਇਹਨਾਂ ਦਾ ਅੱਜ ਵੀ ਪਹਿਰਾ ਹੈ। ਇਹ ਸ਼ੇਰ ਆ ਨਾ ਜਿਹੜੇ ਬੱਬਰ ਸ਼ੇਰ, ਇਹ ਨਾ ਸਮਝਿਓ ਇਹ ਪਲਾਸਟਿਕ ਦੇ ਨੇ, ਇਹ ਉਹੀ ਬੈਠੇ ਨੇ, ਇਹਨਾਂ ਦਾ ਪਹਿਰਾ। ਤੇ ਇਹ ਕਦੋਂ ਪਹਿਰਾ ਲੱਗਿਆ? ਜਦੋਂ ਧੰਨ ਬਾਬਾ ਨੰਦ ਸਿੰਘ ਜੀ ਇੱਥੇ ਆਏ ਨਾ, ਬਾਬਾ ਮਹਾਰਾਮ ਸਿੰਘ ਜੀ ਪੁੱਛੋ ਵਾਲਿਆਂ ਨੇ ਆਖਿਆ ਸੀ, ਜਾਓ ਬਈ ਨਾਨਕਸਰ ਦੀ ਧਰਤੀ ਤੇ, ਉੱਥੇ ਦੁਨੀਆ ਨੂੰ ਤਾਰੋ ਜਾ ਕੇ। ਤੇ ਬਾਬਾ ਜੀ ਜੰਗਲਾਂ ਵਿੱਚ ਜਦੋਂ ਆ ਕੇ ਬੈਠੇ ਨਾ, ਬਾਬਾ ਜੀ ਨੇ ਸਫਾ ਜੰਗ ਦੇ ਨਾਲ ਐ ਲਕੀਰ ਖਿੱਚ ਕੇ ਵਿਚਾਲੇ ਬਹਿ ਗਏ। ਬਾਬਾ ਜੀ ਬੰਦਗੀ ਦੇ ਵਿੱਚ ਜੁੜ ਗਏ। ਕੀ ਹੋਇਆ? ਉੱਚੀ ਉੱਚੀ ਆਵਾਜ਼ਾਂ ਆਉਣ ਲੱਗ ਪਈਆਂ। ਜਦੋਂ ਸ਼ਾਮਾਂ ਦਾ ਵੇਲਾ ਹੋਇਆ ਨਾ, ਉੱਚੀ ਉੱਚੀ ਆਵਾਜ਼ਾਂ, ਹੱਸਣ ਦੀਆਂ ਆਵਾਜ਼ਾਂ, ਕਾਫੀ ਸ਼ੋਰ ਮਚ ਰਿਹਾ। ਤੇ ਬਾਬਾ ਜੀ ਨੂੰ ਜਦੋਂ ਇਹ ਸਭ ਕੁਝ ਦੇਖਿਆ ਤੇ ਬਾਬਾ ਜੀ ਨੇ ਆਪਣੇ ਨੇਤਰ ਖੋਲੇ, ਉਹਨਾਂ ਨੂੰ ਦੇਖਿਆ, ਕਹਿੰਦੇ ਕੌਣ ਹੋ ਤੁਸੀਂ? ਖਬਰਦਾਰ ਜੇ ਸਾਡੇ ਕੋਲੇ ਰੌਲਾ ਪਾਇਆ। ਬਾਬਾ ਜੀ ਨੇ ਇਹ ਬਚਨ ਕੀਤਾ ਹੈ। ਇੱਕਦਮ ਸ਼ਾਂਤ ਹੋ ਗਏ, ਅਲੋਪ ਹੋ ਗਏ। ਬਾਬਾ ਜੀ ਨੇ ਫੇਰ ਨੇਤਰ ਬੰਦ ਕਰ ਲਏ। ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਫੇਰ ਭਗਤੀ ਦੇ ਵਿੱਚ ਲੀਨ ਹੋ ਗਏ। ਹੁਣ ਭਗਤੀ ਕਰੀ ਜਾਂਦੇ ਨੇ, ਫੇਰ ਰੋਣ ਦੀ ਆਵਾਜ਼ ਆ ਰਹੀ, ਉੱਚੀ ਉੱਚੀ ਰੋਣ ਦੀ ਆਵਾਜ਼। ਬਾਬਾ ਜੀ ਨੇ ਫੇਰ ਨੇਤਰ ਖੋਲੇ, ਆਖੇ ਆਖਣ ਲੱਗੇ ਕੀ ਗੱਲ ਆ ਹੁਣ ਦੱਸੋ, ਕੀ ਹੋ ਗਿਆ ਤੁਹਾਨੂੰ, ਕਿਉਂ ਰੋ ਰਹੇ ਹੋ? ਕਹਿਣ ਲੱਗੇ ਬਾਬਾ ਜੀ ਤੁਸੀਂ ਸਾਡਾ ਉਧਾਰ ਕਰ ਸਕਦੇ ਹੋ। ਆ ਬੜੇ ਚਿਰਾਂ ਤੋਂ ਇੱਥੇ ਤੁਰੇ ਫਿਰਦੇ ਆ। ਉਹ ਬਡਰੂਪ ਰੂਹਾਂ ਸੀ, ਸੱਚੇ ਪਾਤਸ਼ਾਹ ਬਾਬਾ ਜੀ ਕਰੋ ਕਿਰਪਾ, ਸਾਡਾ ਆਧਾਰ ਕਰੋ। ਤੇ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਬੰਦਗੀ ਦੇ ਰੂਪ ਕਹਿਣ ਲੱਗੇ, ਮੇਰਾ ਗੁਰੂ ਨਾਨਕ ਤੁਹਾਡਾ ਉਧਾਰ ਕਰ ਦੇਵੇਗਾ, ਹੋ ਜਾਏਗਾ। ਹੋ ਗਿਆ, ਉਹਨਾਂ ਦਾ ਆਧਾਰ ਹੋ ਗਿਆ। ਬਾਬਾ ਜੀ ਨੇ ਫਿਰ ਆਪਣੇ ਭਗਤੀ ਵਿੱਚ ਲੀਨ ਹੋਏ। ਇੱਕ ਦੋ ਦਿਨ ਲੰਘੇ, ਫਿਰ ਦੋ ਰੂਹਾਂ ਬਡਰੂਪ ਰੂਹਾਂ ਆਈਆਂ ਬਾਬਾ ਜੀ ਦੇ ਕੋਲ। ਬਾਬਾ ਜੀ ਨੂੰ ਕਹਿਣ ਲੱਗੀਆਂ, ਆ ਕੇ ਬੇਨਤੀ ਕੀਤੀ, ਬੈਠ ਗਏ। ਬਾਬਾ ਜੀ ਨੇ ਨੇਤਰ ਖੋਲੇ, ਤੱਕਿਆ, ਦੇਖਿਆ, ਹਾਂ ਬਈ ਤੁਸੀਂ ਕੌਣ ਹੋ? ਬਾਬਾ ਜੀ ਉਹਨਾਂ ਦਾ ਉਧਾਰ ਤਾਂ ਕਰ ਦਿੱਤਾ, ਸਾਡਾ ਵੀ ਉਧਾਰ ਕਰ ਦੇਵੋ, ਸਾਡਾ ਵੀ ਉਧਾਰ ਕਰ ਦੇਵੋ, ਬੜੇ ਚਿਰਾਂ ਤੋਂ ਤੁਰੇ ਫਿਰਦੇ, ਕਰੋ ਕਿਰਪਾ ਸਾਡੇ ਤੇ। ਤੇ ਸੱਚ ਜਾਣੋ ਤੇ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ, ਕਹਿੰਦੇ ਵੀ ਤੁਸੀਂ ਸਾਡੇ ਪਹਿਰੇ ਤੇ ਰਿਹਾ ਕਰੋ, ਸਾਡੇ ਪਹਿਰੇ ਤੇ ਰਿਹਾ ਕਰੋ। ਉਹ ਕਹਿਣ ਲੱਗੇ, ਬਾਬਾ ਜੀ ਸਤ ਬਚਨ, ਪਰ ਸਾਡੀ ਇੱਕ ਬੇਨਤੀ ਹੈ ਮਹਾਰਾਜ, ਜੇ ਕਦੀ ਕਿਤੇ ਸਾਨੂੰ ਸਾਡੇ ਭਿਆਨਕ ਰੂਪ ਨੇ ਕਦੀ ਕਿਤੇ ਸਾਨੂੰ ਕਿਸੇ ਨੇ ਦੇਖ ਲਿਆ ਨਾ, ਤੇ ਬਾਬਾ ਜੀ ਡਰ ਜਾਣਗੇ, ਇਹ ਲੋਕ ਡਰ ਜਾਣਗੇ। ਸੰਗਤ ਤੁਹਾਡੇ ਕੋਲੇ ਆਉਣ ਵਾਲੀ ਜੇ ਕਿਸੇ ਨੂੰ ਅਸੀਂ ਦਿਸ ਪਏ ਡਰ ਜਾਣਗੇ। ਤੇ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ, ਅਸੀਂ ਤੁਹਾਡਾ ਜਾਮਾ ਬਦਲ ਦਿੰਦੇ ਹਾਂ। ਤੇ ਬਾਬਾ ਜੀ ਨੇ ਫਿਰ ਉਹਨਾਂ ਨੂੰ ਸ਼ੇਰਾਂ ਦਾ ਰੂਪ ਦੇ ਦਿੱਤਾ। ਜਦੋਂ ਸ਼ੇਰਾਂ ਦਾ ਰੂਪ ਦਿੱਤਾ ਤੇ ਉਸ ਤੋਂ ਬਾਅਦ ਬਾਬਾ ਨੰਦ ਸਿੰਘ ਜੀ ਮਹਾਰਾਜ ਨੇ ਇਹ ਬਚਨ ਕਹਿ ਦਿੱਤਾ ਸੀ, ਕਹਿੰਦੇ ਬਈ ਜਿਹਨੇ ਸਾਡੇ ਕੋਲੇ ਆਉਣਾ ਹੈ ਨਾ ਤੇ ਸਤਨਾਮ ਦਾ ਆਵਾਜ਼ਾ ਦੇ ਕੇ ਆਉਣਾ। ਉਦੋਂ ਤੋਂ ਬਚਨ ਕਹਿ ਦਿੱਤਾ ਸੀ, ਜਿਹਨੇ ਸਾਡੇ ਕੋਲੇ ਆਉਣਾ ਤੇ ਸਤਨਾਮ ਦਾ ਆਵਾਜ਼ਾ ਦੇ ਕੇ ਆਉਣਾ। ਤੇ ਸਾਧ ਸੰਗਤ ਇੱਕ ਬਾਬਾ ਜੀ ਦੇ ਕੋਲੇ ਰਿਖੀਏ ਰਹਿੰਦਾ ਹੁੰਦਾ ਸੀ, ਕੀਰਤਨ ਕਰਦਾ ਹੁੰਦਾ ਸੀ। ਉਹ ਕਹਿਣ ਲੱਗਾ, ਬਾਬਾ ਜੀ ਕਹਿੰਦੇ ਵੀ ਸਾਡੇ ਕੋਲੇ ਸਤਨਾਮ ਦਾ ਆਵਾਜ਼ਾ ਦੇ ਕੇ ਆਉਣਾ, ਅੱਗੇ ਤਾਂ ਬਾਬਾ ਜੀ ਨੇ ਕਿਹਾ। ਕੱਚਾ ਭੋਰਾ ਹੁੰਦਾ ਸੀ, ਕੱਚੇ ਭੋਰੇ ਦੇ ਅੱਗੇ ਇੱਕ ਗੇਟ ਨਹੀਂ ਹੁੰਦੇ ਸੀ ਉਦੋਂ ਆਏ। ਹੁਣ ਤਾਂ ਸਾਧ ਸੰਗਤ ਜੀ ਬਾਬਾ ਜੀ ਦੀ ਬੜੀ ਮਿਹਰ ਹੈ, ਕਿਰਪਾ ਹੈ। ਤੇ ਜੇ ਤੁਹਾਨੂੰ ਦਸੀਏ, ਸਾਡੇ ਕੋਲੇ ਦੋ ਚੋਲੇ ਹੁੰਦੇ ਸੀ, ਇੱਕ ਚੋਲਾ ਸੇਵਾ ਵਾਲਾ ਤੇ ਇੱਕ ਚੋਲਾ ਹੁੰਦਾ ਸੀ ਕੀਰਤਨ ਵਾਲਾ।
ਤੇ ਇੱਕ ਸਾਡੇ ਕੋਲ ਪਤਲਾ ਜਿਹਾ ਇੱਕ ਚੋਲਾ ਹੋਰ ਹੁੰਦਾ ਸੀ, ਉਹ ਸਾਡਾ ਗਜਾ ਤੇ ਰੱਖਿਆ ਉਹਦੇ 'ਚ ਗਜਾ ਲੈਣ ਜਾਂਦੇ ਜਦੋਂ ਤੇਰਾਂ ਮੰਜ਼ਿਲਾ ਸਥਾਨ ਤੇ ਜਦੋਂ ਉੱਥੇ ਸੇਵਾ ਕਰਦੇ ਹੁੰਦੇ ਸੀ। ਹੁਣ ਤਾਂ ਬਾਬਾ ਜੀ ਦੀ ਬੜੀ ਮਿਹਰ ਹੈ, ਕਿਰਪਾ ਹੈ, ਚੜ੍ਹਦੀ ਕਲਾ ਹੈ, ਸਭ ਕੁਝ ਬਾਬਾ ਜੀ ਨੇ ਬਖਸ਼ ਦਿੱਤਾ। ਬਾਬਾ ਜੀ ਨੇ ਕਮਾਈਆਂ ਹੀ ਐਡੀਆਂ ਵੱਡੀਆਂ, ਬਾਬਾ ਜੀ ਦੀਆਂ ਮਿਹਰਾਂ ਹੀ ਇੰਨੀਆਂ ਵੱਡੀਆਂ, ਬਾਬਾ ਜੀ ਨੇ ਸੰਗੀ ਆਪਣੇ ਐਡੇ ਵੱਡੇ ਕਰ ਦਿੱਤੇ, ਉਹ ਜਿਹੜੇ ਸਾਈਕਲਾਂ ਤੇ ਸੀ ਉਹ ਜਹਾਜ਼ਾਂ ਤੇ ਚਾੜ੍ਹ ਦਿੱਤੇ, ਗੱਡੀਆਂ ਮੋਟਰਾਂ ਗੱਡੀਆਂ ਸਭ ਕੁਝ ਬਖਸ਼ ਦਿੱਤਾ। ਹੁਣ ਖੁੱਲ੍ਹ ਕੇ ਸੇਵਾ ਕਰਿਆ ਕਰੋ, ਤੇ ਜਿੰਨੀ ਤੁਸੀਂ ਖੁੱਲ੍ਹ ਕੇ ਸੇਵਾ ਕਰੋਗੇ ਨਾ ਦਿਲ ਖੋਲ੍ਹ ਕੇ, ਤੇ ਓਨਾ ਹੀ ਬਾਬਾ ਜੀ ਤੁਹਾਡੇ ਤੇ ਕਿਰਪਾ ਕਰਨਗੇ, ਚੜ੍ਹਦੀ ਕਲਾ ਬਖਸ਼ਣਗੇ। ਸੱਚ ਹੈ, ਦੇਖ ਲਿਓ ਕਰਕੇ। ਤੇ ਸਾਧ ਸੰਗਤ ਜੀ, ਗੁਰੂ ਸਾਹਿਬ ਦੀ ਕਿਰਪਾ ਹੈ। ਇੱਕ ਫਿੜਕਾ ਜਿਹਾ ਲੱਗਿਆ ਹੁੰਦਾ ਸੀ ਕੱਚੇ ਭੋਰੇ ਦੇ ਨਾਲ, ਉਹ ਰਿਖੀ ਨੇ ਸੋਚਿਆ ਜਾ ਕੇ ਦੇਖੀਏ, ਉਹ ਸੁਬਾਹ ਹੀ ਗਿਆ। ਸੁਬਾਹ ਜਾ ਕੇ ਨਾ ਜਦੋਂ ਉਹਨੇ ਫਿੜਕਾ ਜਿਹਾ ਐ ਖੋਲ੍ਹ ਕੇ ਦੇਖਣ ਲੱਗਿਆ ਤਾਂ ਮੂਹਰੇ ਸ਼ੇਰ ਬੈਠਾ। ਉਹਨੇ ਭਮਕ ਮਾਰੀ, ਭੱਜ ਲਿਆ। ਭੱਜ ਕੇ ਕੌਂਕਿਆਂ ਵਾਲੀ ਸਾਈਡ ਇੱਕ ਦਰਵਾਜ਼ਾ ਛੋਟਾ ਜਿਹਾ, ਉੱਥੇ ਉਹ ਛੋਟਾ ਜਿਹਾ ਦਰਵਾਜ਼ਾ ਹੁੰਦਾ ਸੀ, ਹੁਣ ਤਾਂ ਵੱਡਾ ਕਰ ਦਿੱਤਾ, ਉੱਥੇ ਆ ਕੇ ਡਿੱਗ ਪਿਆ। ਇੰਨਾ ਜਿਹੜੀ ਕਿ ਉਹ ਡਰਿਆ। ਤੇ ਉਹਨਾਂ ਨੂੰ ਭਾਈ ਜਦੋਂ ਦੇਖਿਆ ਸਿੰਘਾਂ ਨੇ, ਉਹ ਚੁੱਕ ਕੇ ਕੁੱਲੀ ਚ ਲੈ ਗਏ। ਕੁੱਲੀਆਂ ਵੀ ਉਦੋਂ ਛੋਟੀਆਂ ਛੋਟੀਆਂ ਹੁੰਦੀਆਂ ਸੀ, ਇੱਕ ਇੱਕ ਬੰਦੇ ਜਿੰਨੀਆਂ, ਅਸੀਂ ਦੇਖੀਆਂ ਨੇ ਉਹ। ਤੇ ਉਸ ਕੁੱਲੀਆਂ ਦੇ ਵਿੱਚ ਜਾ ਕੇ ਉਸ ਨੂੰ ਪਾ ਦਿੱਤਾ, ਜਲ ਪਾਣੀ ਛਕਾਇਆ। ਉਹਨੂੰ ਪੁੱਛਦੇ ਨੇ, ਉਹ ਦੱਸਦਾ ਹੀ ਨਹੀਂ। ਤੇ ਧੰਨ ਬਾਬਾ ਨਾਨਕ ਸਿੰਘ ਜੀ ਮਹਾਰਾਜ ਕਹਿੰਦੇ ਵੀ ਰਿਖੀ ਨੇ ਕੀਰਤਨ ਨਹੀਂ ਕੀਤਾ ਅੱਜ। ਬਾਬਾ ਜੀ ਤਾਂ ਜਾਣਦੇ ਸੀ ਸਾਰਾ ਕੁਝ। ਰਿਖੀ ਨੇ ਕੀਰਤਨ ਨਹੀਂ ਕੀਤਾ ਅੱਜ। ਕਹਿਣ ਲੱਗੇ ਬਾਬਾ ਜੀ ਬੁਖਾਰ ਚੜਿਆ ਹੋਇਆ। ਬਾਬਾ ਜੀ ਕਹਿੰਦੇ ਬੁਲਾਓ। ਕੱਚੇ ਭੋਰੇ ਦੇ ਅੰਦਰ ਬਾਬਾ ਜੀ ਨੇ ਸਾਰੇ ਇਕੱਠੇ ਕਰ ਲਏ ਰਾਗੀ ਆ ਗਏ। ਬਾਬਾ ਜੀ ਕਹਿੰਦੇ ਰਿਖੀ ਜੀ ਤੁਸੀਂ ਕੀਰਤਨ ਨਹੀਂ ਕੀਤਾ? ਕਹਿਣ ਲੱਗਾ ਹੱਥ ਜੋੜ ਕੇ, ਬਾਬਾ ਜੀ ਆਪ ਜੀ ਜਾਣੀ ਜਾਣ, ਤੁਹਾਨੂੰ ਸਾਰਾ ਪਤਾ ਹੀ ਹੈ। ਨਹੀਂ ਬਾਬਾ ਜੀ ਕਹਿੰਦੇ ਦੱਸ ਸਾਰਿਆਂ ਨੂੰ, ਫਿਰ ਸਾਰਿਆਂ ਨੂੰ ਦੱਸ। ਉਹ ਕਹਿੰਦਾ ਜੀ ਬਾਬਾ ਜੀ ਆਪ ਜੀ ਜਾਣੀ ਜਾਣੋ, ਜੇ ਆਪ ਜੀ ਦਾ ਹੁਕਮ ਦੱਸ ਦਿੰਦਾ। ਬਾਬਾ ਜੀ ਆਪ ਜੀ ਨੇ ਬਚਨ ਕੀਤਾ ਸੀ ਸਤ ਸਤਨਾਮ ਦਾ ਆਵਾਜ਼ਾ ਦੇ ਕੇ ਆਉਣਾ। ਬਾਬਾ ਜੀ ਮੇਰਾ ਨਾ ਮੇਰੇ ਮਨ ਚ ਫੁਰਨਾ ਬਣਿਆ, ਬਾਬਾ ਜੀ ਕਾਹਤੋਂ ਕਹਿੰਦੇ ਆ ਵੀ ਅੱਜ ਦੇ ਕੇ ਆਈ ਬਾਬਾ ਜੀ। ਬਾਬਾ ਜੀ ਜਦੋਂ ਫਿੜਕਾ ਜਿਹਾ ਖੋਲਿਆ ਨਾ ਦਰਵਾਜ਼ਾ, ਤੇ ਬਾਬਾ ਜੀ ਮੂਹਰੇ ਸ਼ੇਰ ਬੈਠਾ। ਬਾਬਾ ਜੀ ਇੰਨੀ ਜ਼ੋਰ ਦੀ ਭਮਕ ਮਾਰੀ, ਮੇਰੇ ਜ਼ਮੀਨ ਨਾਲੋਂ ਪੈਰ ਖਿਸਕ ਗਏ। ਬਾਬਾ ਜੀ ਬਸ ਉਹਦੇ ਕਾਰਨ ਕਰਕੇ ਮੈਂ ਹੌਲ ਹੌਲ ਪੈ ਗਿਆ ਮੇਰੇ, ਤੇ ਮੈਂ ਡਰ ਗਿਆ, ਮੈਨੂੰ ਬੁਖਾਰ ਹੋ ਗਿਆ ਬਾਬਾ ਜੀ, ਇਸ ਕਰਕੇ ਬਾਬਾ ਜੀ ਮਾਫੀ ਬਖਸ਼ਣੀ, ਮੈਂ ਤੋਂ ਕੀਰਤਨ ਨਹੀਂ ਹੋਇਆ। ਧੰਨ ਬਾਬਾ ਨਾਨਕ ਸਿੰਘ ਜੀ ਮਹਾਰਾਜ ਨੇ ਫਿਰ ਉਦੋਂ ਇਸ਼ਾਰਾ ਕੀਤਾ ਐ, ਜਦੋਂ ਇਸ਼ਾਰਾ ਕੀਤਾ ਤਾਂ ਦੋਨੇ ਸ਼ੇਰ ਇੱਧਰ ਇੱਕ ਇੱਧਰ ਆ ਗਏ। ਉਹ ਡਰ ਗਏ ਸਾਰੇ ਸਿੰਘ। ਬਾਬਾ ਜੀ ਕਹਿੰਦੇ ਡਰੋ ਨਾ, ਇਹ ਸਾਡੇ ਪਹਿਰੇਦਾਰ। ਜਿੱਥੇ ਸਾਡਾ ਪਿਆਰਾ ਹੋਊਗਾ, ਜਿੱਥੇ ਸੱਚੇ ਦਿਲੋਂ ਭਗਤੀ ਹੁੰਦੀ ਹੋਵੇਗੀ, ਜਿੱਥੇ ਸਾਡੇ ਪਿਆਰਾ ਬੈਠੂਗਾ, ਸੇਵਕ ਸੱਚਾ ਤੇ ਸੁੱਚਾ ਭਗਤੀ ਕਰੂਗਾ, ਉੱਥੇ ਇਹਨਾਂ ਦਾ ਪਹਿਰਾ ਹੋਊਗਾ। ਆਖੋ ਸਤਨਾਮ। ਤੇ ਪਹਿਰਾ ਇੱਥੇ ਵੀ ਆ, ਦੇਖੋ ਜਿੱਥੇ ਵੀ ਜਾਓ nanaksar ਸ਼ੇਰ ਹੋਣਗੇ ਉੱਥੇ। ਤੇ ਪਹਿਰਾ ਉੱਥੇ ਹੈ ਜਿਸ ਦੇ ਉਹਨਾਂ ਨੂੰ ਹੈ, ਤੇ ਜਿਹੜੇ ਬਾਬਾ ਨੰਦ ਸਿੰਘ ਦੇ ਭੌਰੇ ਬਣੇ ਹੋਏ ਨੇ। ਤੇ ਬਾਬਾ ਮੀਹਾਂ ਸਿੰਘ ਜੀ ਮਹਾਰਾਜ ਸਿਹਾੜ ਵਾਲੇ ਹਜ਼ੂਰ ਬਾਬਾ ਜੀ ਹਮੇਸ਼ਾ ਲਈ ਭਗਤੀ ਵਿੱਚ ਰੰਗੇ ਰਹਿੰਦੇ ਸੀ। ਤੇ ਕੀ ਬਚਨ ਕਰਦੇ ਹੁੰਦੇ ਸੀ? ਆਜੋ ਜੀ ਨੇ ਗੁਰੂ ਨਾਨਕ ਦੇਖਣਾ। ਬਾਬਾ ਨੰਦ ਸਿੰਘ ਜੀ ਮਹਾਰਾਜ ਨੂੰ ਕਹਿੰਦੇ, ਜਿੱਥੇ ਵੀ ਸੰਗਤ ਹੋਣੀ ਇੱਕ ਕਿਲੋਮੀਟਰ ਦੇ ਵਿੱਚ ਇੱਕ japji sahib ਦਾ ਪਾਠ ਕਰਨਾ, ਸਾਈਕਲ ਤੇ ਜਾਣਾ, ਇੱਕ ਇੱਕ ਸਵਾਸ ਨੂੰ ਅਜਾਇਆ ਨਹੀਂ ਜਾਣ ਦੇਣਾ। ਮਿਲ ਜਾਣਗੇ ਸਾਧੂ ਐਸੇ? ਅੱਜ ਬਾਬਾ ਜੀ ਬੈਠੇ ਨੇ ਅੰਦਰ ਭਗਤੀ ਕਰੀ ਜਾਂਦੇ ਨੇ, ਐਸੇ ਸਾਧੂ ਮਿਲ ਜਾਣਗੇ? ਉਹ ਨਹੀਂ ਮਿਲਣੇ। ਸਤ ਜਾਣੋ ਐਸੇ ਸਾਧੂ ਹਰ ਵਕਤ ਸੰਗਤਾਂ ਦੇ ਭਲੇ ਦੀ ਖਾਤਰ ਰਹਿਣਾ, ਆਪਣੇ ਪਿਆਰਿਆਂ ਦੀ ਖਾਤਰ ਬਈ ਦੁੱਖਾਂ ਨੂੰ ਨਾਸ ਨਾਸ ਕਰਨ ਦੀ ਖਾਤਰ ਦਰਦੀ ਨੇ। ਮਹਾਂਪੁਰਖ ਦਰਦੀ ਨੇ, ਸੰਗਤਾਂ ਦੇ ਦਰਦੀ, ਦਵਾਈ ਤੇ ਦਵਾ ਮਿਲਦੀ ਹੈ। ਐਸੇ ਮਹਾਂਪੁਰਖ ਜਗ ਮੇ ਉੱਤਮ ਕਾਢੀਏ ਬਿਰਲੇ ਨੇ, ਸਾਧੂ ਬਿਰਲੇ ਹੁੰਦੇ ਨੇ। ਸਾਧ ਸੰਗਤ ਜੀ ਤਾਂਹੀਓ ਆਖਿਆ, ਸਾਧੂ ਸਭ ਚੰਗੇ ਨੇ, ਮਿਲਣਾ ਨੀ ਤੇਰੇ ਵਰਗਾ। ਸਾਧੂ ਸਭ ਚੰਗੇ ਨੇ, ਮਿਲਣਾ ਨੀ ਤੇਰੇ ਵਰਗਾ।
ਸਾਧੂ ਸਭ ਚੰਗੇ ਨੇ, ਮਿਲਣਾ ਨੀ ਤੇਰੇ ਵਰਗਾ। ਸਾਧੂ ਸਭ ਚੰਗੇ ਨੇ, ਮਿਲਣਾ ਨੀ ਤੇਰੇ ਵਰਗਾ।
ਸਾਧੂ ਸਭ ਚੰਗੇ ਨੇ, ਮਿਲਣਾ ਨੀ ਤੇਰੇ ਵਰਗਾ। ਸਾਧੂ ਸਭ ਚੰਗੇ ਨੇ, ਮਿਲਣਾ ਨੀ ਤੇਰੇ ਵਰਗਾ।
ਸਾਧੂ ਸਭ ਚੰਗੇ ਨੇ, ਮਿਲਣਾ ਨੀ ਤੇਰੇ ਵਰਗਾ। ਸਾਧੂ ਸਭ ਚੰਗੇ ਨੇ, ਮਿਲਣਾ ਨੀ ਤੇਰੇ ਵਰਗਾ।
ਹਾਂ ਮਿਲਣਾ ਨੀ ਤੇਰੇ ਵਰਗਾ, ਮਿਲਣਾ ਨੀ ਤੇਰੇ ਵਰਗਾ, ਮਿਲਣਾ ਨੀ ਤੇਰੇ ਵਰਗਾ, ਮਿਲਣਾ ਨੀ ਤੇਰੇ ਵਰਗਾ। ਮਿਲਣਾ ਨੀ ਤੇਰੇ ਵਰਗਾ, ਮਿਲਣਾ ਨੀ ਤੇਰੇ ਵਰਗਾ, ਮਿਲਣਾ ਨੀ ਤੇਰੇ ਵਰਗਾ, ਮਿਲਣਾ ਨੀ ਤੇਰੇ ਵਰਗਾ। ਸਾਧੂ ਸਭ ਚੰਗੇ ਨੇ, ਮਿਲਣਾ ਨੀ ਤੇਰੇ ਵਰਗਾ। ਸਾਧੂ ਸਭ ਚੰਗੇ ਨੇ, ਮਿਲਣਾ ਨੀ ਤੇਰੇ ਵਰਗਾ। ਮਿਲਣਾ ਨੀ ਤੇਰੇ ਵਰਗਾ, ਮਿਲਣਾ ਨੀ ਤੇਰੇ ਵਰਗਾ, ਮਿਲਣਾ ਨੀ ਤੇਰੇ ਵਰਗਾ, ਮਿਲਣਾ ਨੀ ਤੇਰੇ ਵਰਗਾ। ਮਿਲਣਾ ਨੀ ਤੇਰੇ ਵਰਗਾ, ਮਿਲਣਾ ਨੀ ਤੇਰੇ ਵਰਗਾ, ਮਿਲਣਾ ਨੀ ਤੇਰੇ ਵਰਗਾ, ਮਿਲਣਾ ਨੀ ਤੇਰੇ ਵਰਗਾ। ਹਾਂ, ਮਿਲਣਾ ਨੀ ਤੇਰੇ ਵਰਗਾ, ਮਿਲਣਾ ਨੀ ਤੇਰੇ ਵਰਗਾ, ਮਿਲਣਾ ਨੀ, ਹਾਂ, ਮਿਲਣਾ ਨੀ ਤੇਰੇ ਵਰਗਾ, ਮਿਲਣਾ ਨੀ ਤੇਰੇ ਵਰਗਾ, ਮਿਲਣਾ ਨੀ ਤੇਰੇ ਵਰਗਾ, ਮਿਲਣਾ ਨੀ ਤੇਰੇ ਵਰਗਾ। ਸਾਧੂ ਸਭ ਚੰਗੇ ਨੇ, ਮਿਲਣਾ ਨੀ ਤੇਰੇ ਵਰਗਾ। ਸਾਧੂ ਸਭ ਚੰਗੇ ਨੇ, ਮਿਲਣਾ ਨੀ ਤੇਰੇ ਵਰਗਾ। ਕਰੀ ਮਨਜੂਰ ਰੱਬਾ ਦੁਆ ਮੇਰੀ, ਹਾਂ।
ਕਰੀ ਮਨਜੂਰ ਰੱਬਾ ਦੁਆ ਮੇਰੀ, ਤੇ ਸਾਨੂੰ ਚਰਨਾਂ ਦੇ ਨਾਲ ਲਗਾਈ ਰੱਖੀ, ਤੇ ਸਾਨੂੰ ਚਰਨਾਂ ਦੇ ਨਾਲ ਲਗਾਈ ਰੱਖੀ। ਤੇਰਿਆਂ ਚਰਨਾਂ ਤੋਂ ਕਦੇ ਨਾ ਦੂਰ ਹੋਈਏ, ਤੇਰਿਆਂ ਚਰਨਾਂ ਤੋਂ ਕਦੇ ਨਾ ਦੂਰ ਹੋਈਏ। ਕਿਰਪਾ ਕਰਕੇ ਇਹ ਰੰਗ ਚੜਾਈ ਰੱਖੀ, ਕਿਰਪਾ ਕਰਕੇ ਇਹ ਰੰਗ ਚੜਾਈ ਰੱਖੀ, ਕਿਰਪਾ ਕਰਕੇ ਰੰਗ ਚੜਾਈ ਰੱਖੀ। ਕਿਰਪਾ ਕਰਕੇ ਇਹ ਰੰਗ ਚੜਾਈ ਰੱਖੀ। ਅਰਦਾਸ ਅਰਦਾਸ ਦੇ ਵਿੱਚ ਬੜੀ ਵੱਡੀ ਤਾਕਤ ਹੁੰਦੀ ਹੈ। ਜਦੋਂ ਅਰਦਾਸ ਕਰਦੇ ਗੁਰੂ ਸਾਹਿਬ ਦੇ ਚਰਨਾਂ ਵਿੱਚ, ਬਸ ਇਉਂ ਕਰਿਆ ਕਰੋ, ਮੇਰਾ ਗੁਰੂ ਮੇਰੀ ਅਰਦਾਸ ਨੂੰ ਸੁਣ ਰਿਹਾ ਹੈ।
ਜਿਵੇਂ ਆਪਣੇ ਪਿਤਾ ਨੂੰ ਸਾਹਮਣੇ ਤੱਕ ਕੇ ਉਹਦੇ ਨਾਲ ਵਿਚਾਰ ਕਰਦੇ ਹੋ ਨਾ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਵ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਂ, ਤਾਂ ਪਉ ਕੇਹਾ ਕਾੜਾ। ਤੇ ਇਹ ਬੇਨਤੀ ਕਰਿਆ ਕਰੋ, ਰੱਬ ਮੇਰੀ ਬੇਨਤੀ ਨੂੰ ਪ੍ਰਵਾਨ ਸੁਣ ਰਿਹਾ ਹੈ। ਤੇ ਸਾਧ ਸੰਗਤ ਜੀ, ਉਸ ਬੇਨਤੀ ਨੂੰ ਆਖਿਆ ਜਾਂਦਾ ਹੈ, ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਅਰਦਾਸ ਜਦੋਂ ਤੋਂ ਮਿਲੀ, ਜਦੋਂ ਤੋਂ ਤੁਹਾਡੀ ਸੰਗਤ ਕੀਤੀ, ਸੱਚੇ ਪਾਤਸ਼ਾਹ ਬਾਦਸ਼ਾਹੀਆਂ ਮਿਲ ਗਈਆਂ, ਦੁੱਖਾਂ ਦਾ ਨਾਸ ਹੋ ਗਿਆ, ਸੁੱਖਾਂ ਦਾ ਨਿਵਾਸ ਹੋ ਗਿਆ। ਆਪ ਜੀ ਨੇ ਬੜੀ ਕਿਰਪਾ ਕੀਤੀ, ਸ਼ੁਕਰਾਨਾ ਕਰਿਆ ਕਰੋ ਰੱਬ ਦਾ। ਸੱਚੇ ਪਾਤਸ਼ਾਹ ਬੜੀ ਕਿਰਪਾ ਕੀਤੀ ਆਪ ਜੀ ਨੇ, ਬਸ ਇਸੇ ਤਰ੍ਹਾਂ ਹੀ ਨਿਵਾਲਿਓ ਲੋਕ ਵਿੱਚ ਤੇ ਪਰਲੋਕ ਵਿੱਚ ਵੀ ਆਪ ਜੀ ਨੇ ਕਿਰਪਾ ਕਰਨੀ, ਆਪ ਜੀ ਨੇ ਮਿਹਰ ਕਰਨੀ। ਕਲਯੁਗੀ ਜੀਵ ਹਾਂ, ਕਦੀ ਇੱਧਰ ਕਦੀ ਉੱਧਰ ਭਟਕਦੇ ਆਂ, ਤੇ ਪਰ ਸੰਭਾਲਣ ਵਾਲਾ ਤੂੰ ਹੈ, ਹੋਰ ਕੋਈ ਕੱਢਣ ਵਾਲਾ ਨਹੀਂ। ਮੈਂ ਕਈ ਵਾਰ ਬੇਨਤੀ ਕਰਦਾ, ਸੱਚੇ ਪਾਤਸ਼ਾਹ ਕਿਰਪਾ ਕਰੋ, ਮਿਹਰ ਕਰੋ, ਕਦੀ ਕਿਤੇ ਭਟਕਣ ਨਾ ਦਿਓ। ਬਸ ਐਸੀ ਬਿਰਤੀ ਬਣਾ ਦਵੋ, ਐਸੀ ਮਿਹਰ ਕਰ ਦੇਵੋ, ਐਸੀ ਕਿਰਪਾ ਕਰ ਦੇਵੋ, ਬਸ ਜੋੜੀ ਰੱਖਿਓ, ਜੋੜੀ ਰੱਖਿਓ।